ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel 'ਤੇ। ਅਤੇ ਅੱਜ ਆਪਾਂ ਗੱਲ ਕਰਦੇ ਹਾਂ ਜਿਹੜੀ ਆਹ ਠੰਡ ਹੋਈ ਹੈ, ਇਹਦਾ ਕੀ ਅਸਰ ਪਊਗਾ ਕਣਕ 'ਤੇ, ਅਤੇ ਵੀ ਝਾੜ ਵਧੂਗਾ ਕਿ ਘਟੂਗਾ। ਅਤੇ ਬਾਕੀ ਪਰਮਾਤਮਾ ਦੇ ਵੱਸ ਆ, ਜਿਹੜਾ ਦੇਣਾ ਉਹਨੇ ਉਹੀ ਦੇਣਾ। ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਬਾਈ ਜਿਵੇਂ ਮੌਸਮ ਗਰਮੀ ਪੈਣ ਲੱਗ ਗਈ ਸੀ ਥੋੜ੍ਹੀ ਜਿਹੀ, ਯਾਨੀ ਕਿ ਗਰਮੀ ਮਹਿਸੂਸ ਹੁੰਦੀ ਸੀ ਅਤੇ ਐਂ ਲੱਗਦਾ ਸੀ ਵੀ ਇਹ ਗਰਮੀ ਕਿਤੇ ਨੁਕਸਾਨ ਨਾ ਕਰਦੇ ਕਣਕ ਦਾ, ਪਛੇਤੀਆਂ ਕਣਕਾਂ ਦਾ ਜਿੰਨਾ 'ਚ ਦਾਣੇ ਅਜੇ ਬਣੇ ਨਹੀਂ। ਵੈਸੇ ਤਾਂ ਤੁਸੀਂ ਹੁਣ ਜੇ ਛਿੱਟੇ ਨੂੰ ਵੇਖੋਗੇ ਨੱਪ ਕੇ ਤਾਂ ਦਾਣੇ ਤਕਰੀਬਨ ਬਣੇ ਵੇ ਆ, ਕਰੜੇ ਹੋਏ ਵੇ ਆ, ਅਤੇ ਵੀ ਕੋਈ ਨੁਕਸਾਨ ਵਾਲੀ ਗੱਲ ਨਹੀਂ ਸੀ ਜੇ ਥੋੜ੍ਹੀ ਘਣੀ ਗਰਮੀ ਪੈਂਦੀ ਸੀ। ਜਿਵੇਂ ਜ਼ਿਆਦਾ ਗਰਮੀ ਦਾ ਨਹੀਂ ਆਪਾਂ ਗੱਲ ਕਰਦੇ, ਜਿਵੇਂ ਆਪਾਂ ਨੂੰ ਹੁਣ ਗਰਮੀ ਮਹਿਸੂਸ ਹੋਣ ਲੱਗ ਗਈ ਸੀ ਮਾਰਚ ਮਹੀਨੇ ਦੇ ਵਿੱਚ, ਅਤੇ ਅਚਾਨਕ ਇੱਕ ਆਹ ਠੰਡ ਹੋਈ ਹੈ 27-28 ਤਰੀਕ ਨੂੰ, ਅਤੇ ਇਸ ਠੰਡ ਨੇ ਬਹੁਤ ਫਾਇਦਾ ਕਰਨਾ ਕਿਸਾਨਾਂ ਦਾ। ਅਤੇ ਇਹ ਜਿਵੇਂ ਆਪਾਂ ਕਹਿ ਦਿੰਦੇ ਹਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਬਣ ਜਾਂਦੀ ਹੈ, ਕਿਉਂਕਿ ਠੰਡ ਨਾਲ ਹੀ ਕਣਕ ਦਾ ਪਕਾ ਵਧੀਆ ਹੁੰਦਾ ਅਤੇ ਜੇ ਪਕਾ ਵਧੀਆ ਹੋਊਗਾ ਤਾਂ ਕਣਕ ਦਾ ਝਾੜ ਬਣੂਗਾ। ਜਿਵੇਂ ਆਪਾਂ ਜੇ ਕਹਿ ਦਈਏ ਵੀ ਹੁਣ ਇੱਕ ਦਿਨ ਠੰਡ ਪੈ ਗਈ ਅਤੇ ਇਹਦੇ ਨਾਲ ਕਿੰਨਾ ਕੁ ਫਰਕ ਪੈ ਜਾਊਗਾ, ਇਹਦੇ ਨਾਲ ਬਈ ਐਂ ਆ ਜੇ ਇੱਕ ਦਿਨ ਇੰਨੀ ਠੰਡ ਪਈ ਹੈ ਤਾਂ ਕੋਈ 2-3 ਦਿਨ ਇਹਦਾ ਅਸਰ ਰਹੂਗਾ ਵੀ ਜ਼ਿਆਦਾ ਗਰਮੀ ਨਹੀਂ ਲੱਗਣੀ, ਅਤੇ ਉਹਦੇ ਨਾਲ 2-3 ਦਿਨਾਂ ਨਾਲ ਬਹੁਤ ਫਰਕ ਪੈ ਜਾਂਦਾ ਕਣਕ ਦਾ, ਕਿਉਂਕਿ ਗਰਮੀ ਤਾਂ ਇੱਕ ਦਿਨ ਹੀ ਟਿਕਾ ਕੇ ਪੈ ਜੇ ਤਾਂ ਵੀ ਉੱਤੋਂ ਰੰਗ ਬਦਲ ਦਿੰਦੀ ਹੈ, ਜਿਹੜੇ ਕਸੀਰ ਆ ਉਹਨਾਂ ਨੂੰ ਚਿੱਟੇ ਕਰ ਦਿੰਦੀ ਹੈ। ਅਤੇ ਜੇ ਇਹ ਠੰਡ ਪਈ ਹੈ ਕੋਈ 2-4 ਦਿਨ ਹੋਰ ਠੰਡ ਮਾੜੀ ਮੋਟੀ ਪਊਗੀ ਅਤੇ ਉਹਦੇ ਨਾਲ ਜਿਹੜਾ ਹੈਗਾ ਕਣਕ ਦੇ ਝਾੜ 'ਤੇ ਕੋਈ ਐਂ ਵੀ ਨੁਕਸਾਨ ਵਾਲੀ ਗੱਲ ਨਹੀਂ, ਫਾਇਦੇ ਵਾਲੀ ਗੱਲ ਹੈ। ਕਿਉਂਕਿ ਪਿਛਲੇ ਕਈ ਸਾਲਾਂ ਤੋਂ ਤੁਸੀਂ ਵੇਖਿਆ ਹੋਊਗਾ, ਕਈ ਕਈ ਸਾਲ ਇਹੋ ਜਿਹੇ ਆਏ ਸੀ ਜਦੋਂ ਕਣਕ ਪੱਕਣ ਵੇਲੇ ਗਰਮੀ ਜ਼ਿਆਦਾ ਪੈ ਜਾਂਦੀ ਸੀ, ਕਣਕ ਦੇ ਵਿੱਚ ਦਾਣੇ ਪੂਰੇ ਬਣੇ ਨਹੀਂ ਹੁੰਦੇ ਸੀ ਅਤੇ ਕਣਕ ਦੋਧੇ 'ਚ ਹੁੰਦੀ ਸੀ। ਉਦੋਂ ਗਰਮੀ ਪੈ ਗਈ ਸੀ ਅਤੇ ਕਣਕਾਂ 45-45 ਮਣ 'ਤੇ ਰਹਿ ਗਈਆਂ ਸੀ। ਪਿਛਲੇ ਸਾਲ ਵੀ ਬਹੁਤ ਕਿਸਾਨ ਭਰਾ ਕਹਿੰਦੇ ਸੀ ਸਾਡੀ ਕਣਕ 40 ਮਣ ਨਿਕਲੀ, ਸਾਡੀ 45 ਮਣ ਨਿਕਲੀ। ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਉਹਨਾਂ ਦੀ 40-45 ਮਣ ਕਿਉਂ ਨਿਕਲੀ। ਜਾਂ ਤਾਂ ਉਹ ਵਾਹਣ ਨਰਮ ਹੋਣਗੇ, ਰੇਤਲੇ ਵਾਹਣਾਂ 'ਚ ਥੋੜ੍ਹੀ ਜਿਹੀ ਕਣਕ ਝਾੜ ਘਟਾ ਜਾਂਦੀ ਹੈ, ਅਤੇ ਜਾਂ ਫਿਰ ਕੀ ਕਹਿ ਸਕਦੇ ਹਾਂ, ਕੀ ਕਾਰਨ ਹੋ ਸਕਦਾ ਉਹਨਾਂ ਦੇ ਕਿਉਂ ਝਾੜ ਘਟੇ। ਅਤੇ ਪਿਛਲੇ ਸਾਲ ਵੀ ਕਣਕਾਂ ਦੇ ਝਾੜ ਚੰਗੇ ਸੀ, 60-65 ਮਣ ਤੱਕ ਆਮ ਕਣਕਾਂ ਝੜੀਆਂ ਸੀ, ਅਤੇ ਯਾਨੀ ਕਿ 55 ਮਣ ਤੋਂ ਉੱਤੇ ਉੱਤੇ ਕਣਕਾਂ ਬਹੁਤ ਨਿਕਲੀਆਂ ਸੀਗੀਆਂ, ਵੀ 60-65 ਮਣ ਤੱਕ, 65 ਮਣ ਤੱਕ ਵੀ ਬਹੁਤ ਕਣਕਾਂ ਗਈਆਂ ਸੀ। ਹੋ ਸਕਦਾ ਕਿਸੇ ਦੀ 67-68 ਮਣ ਕਣਕ ਵੀ ਝੜੀ ਹੋਵੇ। ਅਤੇ ਵੀ ਠੰਡ ਦੀ ਗੱਲ ਕਰਦੇ ਹਾਂ, ਠੰਡ ਪਿਛਲੇ ਸਾਲ ਹੀ ਵਧੀਆ ਪਈ ਸੀ, ਤਾਂ ਹੀ ਕਣਕਾਂ ਦੇ ਝਾੜ ਸੀਗੇ। ਐਤਕੀ ਵੀ ਹੁਣ ਤੱਕ ਵਧੀਆ ਠੰਡ ਰਹੀ ਹੈ। ਵਿੱਚ ਦੀ ਮੌਸਮ ਖਰਾਬ ਹੋਇਆ, ਠੰਡ ਹੋ ਗਈ ਅਤੇ ਗਰਮੀ ਜਿਹੜੀ ਵਧੀ ਸੀ ਉਹ ਘੱਟ ਜਾਂਦੀ ਸੀ। ਅਤੇ ਆਹ ਫੇਰ ਇੱਕ ਦਿਨ ਠੰਡ ਬਹੁਤ ਪਈ ਆ। ਆਹ ਵੀ ਮੰਨ ਕੇ ਚੱਲੋ ਆਪਾਂ ਸਹਿ ਸੁਭਾਅ ਜਿਵੇਂ ਪਹਿਲਾਂ ਨਿਕਲਦੇ ਸੀ ਉਵੇਂ ਨਿਕਲੇ ਹਾਂ ਤਾਂ ਆਪਾਂ ਨੂੰ ਮਹਿਸੂਸ ਹੋਈ ਵੀ ਇੰਨੀ ਠੰਡ ਉੱਤੇ ਜਦੋਂ ਆਪਾਂ ਉੱਤੇ ਕੱਪੜਾ ਲੈ ਕੇ ਨਿਕਲਦੇ ਹਾਂ ਮੋਟਰਸਾਈਕਲ 'ਤੇ ਜਾਂ ਬਿਨਾਂ ਗਲਵਜ਼ ਤੋਂ ਆਪਾਂ ਮੋਟਰਸਾਈਕਲ ਚਲਾਉਂਦੇ, ਹੱਥ ਠਰਦੇ ਸੀ ਅੱਜ। ਅਤੇ ਇਹ ਠੰਡ ਨੇ ਕਣਕ 'ਤੇ ਬਹੁਤ ਵਧੀਆ ਕੰਮ ਕਰਨਾ ਅਤੇ ਵਧੀਆ ਇਹਦੇ ਨਾਲ ਪਕਾ ਹੋਣਾ ਕਣਕਾਂ ਦਾ ਅਤੇ ਜਿਹੜੀ ਜ਼ਿਆਦਾ ਗਰਮੀ ਨਾਲ ਕੋਈ ਬਿਮਾਰੀ ਪੈਂਦੀ ਸੀ ਉਹਦਾ ਵੀ ਅਸਰ ਘਟੂਗਾ। ਅਤੇ ਕਣਕਾਂ ਵਾਸਤੇ ਸੋਨੇ 'ਤੇ ਸੁਹਾਗਾ ਇਹ ਜਿਹੜੀ ਠੰਡ ਪਈ ਹੈ। ਅਤੇ ਬਾਕੀ ਹੁਣ ਜੇ ਮਾੜੀ ਮੋਟੀ ਗਰਮੀ ਪਊਗੀ ਵੀ ਇਹ ਤੋਂ ਬਾਅਦ ਤਾਂ ਉਹ ਨਹੀਂ ਕੁਛ ਕਰਦੀ, ਕਿਉਂਕਿ ਕਣਕਾਂ ਦੇ ਦਾਣੇ ਬਣੇ ਪਏ ਆ, ਕਣਕਾਂ ਰੰਗ ਵਟਾਈ ਜਾਂਦੀਆਂ ਅਤੇ ਮਾਰਚ ਦਾ ਮਹੀਨਾ ਖਤਮ ਹੋਣ ਵਾਲਾ ਅਤੇ ਇੱਦੋਂ ਅੱਗੇ ਅਪ੍ਰੈਲ ਦਾ ਮਹੀਨਾ, ਯਾਨੀ ਕਿ 13 ਅਪ੍ਰੈਲ ਨੂੰ ਜਾਂ ਵਿਸਾਖੀ ਹੁੰਦੀ ਹੈ, ਕਣਕਾਂ ਦੀ ਵਾਢੀ ਚੱਲ ਪੈਂਦੀ ਹੈ, ਹੱਥਾਂ ਵਾਲੀ ਚੱਲ ਪੈਂਦੀ ਹੈ ਉਦੋਂ ਪਹਿਲਾਂ ਹੀ। ਅਤੇ ਵਿਸਾਖੀ ਤੋਂ 5-4 ਦਿਨ ਪਿੱਛੋਂ ਜਿਹੜੀ ਮਸ਼ੀਨ ਦੀ ਵਾਢੀ ਵੀ ਚੱਲ ਪੈਂਦੀ ਆ। ਅਤੇ ਆਹ ਜਿਹੜੀ ਠੰਡ ਪਈ ਹੈ ਇਹਦੇ ਨਾਲ ਕਣਕ 'ਤੇ ਬਈ ਬਹੁਤ ਵਧੀਆ ਨਜ਼ਾਰਾ ਲਿਆ ਦੂ ਕਣਕ, ਝਾੜ ਵੀ ਵਧੀਆ ਹੋਊਗਾ। ਅਤੇ ਬਾਕੀ ਇਹ ਜਿਹੜੀ ਠੰਡ ਹੋਈ ਆ ਕੋਈ ਮੈਂ ਸੁਣਿਆ ਨਹੀਂ ਗਾ ਕੋਈ ਵੀ ਮੀਂਹ ਪੈ ਕੇ ਹੋਈ ਹੈ ਜਾਂ ਕਿਸੇ ਪਾਸੇ ਕੋਈ ਉਹ ਜਿਹੇ ਗੜੇਮਾਰੀ ਹੋ ਕੇ ਹੋਈ ਹੈ। ਅਤੇ ਠੰਡ ਜ਼ਰੂਰ ਹੋਈ ਹੈ, ਠੰਡ ਦਾ ਫਾਇਦਾ ਹੋਊਗਾ ਕਣਕਾਂ ਨੂੰ, ਜਿਹੜਾ ਆਪਣਾ ਤਜਰਬਾ ਉਸ ਹਿਸਾਬ ਨਾਲ। ਅਤੇ ਕਣਕਾਂ ਐਤਕੀ ਸਾਰੀਆਂ ਦੇ ਝਾੜ ਵਧੀਆ ਹੋਣਗੇ, ਕਣਕਾਂ ਦੇ ਸਾਰੀਆਂ ਦੇ ਝਾੜ ਬਹੁਤ ਵਧੀਆ ਹੋਣਗੇ ਅਤੇ ਪਰਮਾਤਮਾ ਕਿਰਪਾ ਕਰੂਗਾ, ਕਿਉਂਕਿ ਆਪਣੇ ਕਿਸਾਨਾਂ ਦੀ ਜਿਹੜੀ ਹੈ ਆਪਾਂ ਨੂੰ ਉਮੀਦ ਹੁੰਦੀ ਆ, ਆਸ ਹੁੰਦੀ ਆ 6 ਮਹੀਨਿਆਂ ਤੋਂ ਫਸਲ 'ਤੇ ਹੀ ਹੁੰਦੀ ਆਪਣੀ। ਅਤੇ ਜੇ ਫਸਲ ਚੰਗੀ ਹੋ ਜੇ ਤਾਂ ਬੱਲੇ ਬੱਲੇ ਹੋ ਜਾਂਦੀ ਹੈ। ਅਤੇ ਚਲੋ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।